ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਇੱਕ ਬਿਲਕੁਲ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਦਿੱਲੀ ਦੇ ਇੱਕ ਕਸਬੇ ਦੇ ਵਿੱਚ ਇੱਕ ਪਰਿਵਾਰ ਰਹਿ ਰਿਹਾ। ਪਤੀ ਦਾ ਨਾਮ ਨੀਰਜ ਤੇ ਪਤਨੀ ਦਾ ਨਾਮ ਕਾਜਲ ਹੁੰਦਾ। ਕਾਜਲ ਆ ਜਿਹੜੀ, ਉਹ ਨੀਰਜ ਦੀ ਦੂਸਰੀ ਪਤਨੀ ਹੁੰਦੀ ਆ। ਪਹਿਲੀ ਪਤਨੀ ਦੀ ਮੌਤ ਹੋ ਚੁੱਕੀ ਹੁੰਦੀ ਆ ਤੇ ਜਿਹੜੇ ਉਹ ਦੋ ਬੇਟੇ ਹੁੰਦੇ ਆ, ਉਹ ਪਹਿਲੀ ਪਤਨੀ ਤੋਂ ਹੁੰਦੇ ਆ। ਭਾਵੇਂ ਨੀਰਜ ਆ ਜਿਹੜਾ, ਉਹ ਆਪਣੇ ਦੋਨਾਂ ਬੇਟਿਆਂ ਨੂੰ ਬਹੁਤ ਪਿਆਰ ਕਰਦਾ। ਵੱਡਾ ਬੇਟਾ ਉਹਨਾਂ ਦਾ ਬਾਹਰ ਗਿਆ ਹੁੰਦਾਗਾ, ਬਾਹਰਲੇ ਦੇਸ਼ 'ਚ ਉਹਦਾ ਬਿਜ਼ਨਸ ਵਧੀਆ ਹੁੰਦਾ ਤੇ ਨੀਰਜ ਦਾ ਵੀ ਇੱਧਰ ਕੰਮਕਾਰ ਬਹੁਤ ਵਧੀਆ ਹੁੰਦਾ। ਪਰ ਜਿਹੜਾ ਛੋਟਾ ਬੇਟਾ ਹੁੰਦਾ, ਉਹ ਕੋਈ ਜ਼ਿਆਦਾ ਸਮਝਦਾਰ ਨਹੀਂ ਹੁੰਦਾ, ਉਹ ਥੋੜਾ ਜਿਹਾ ਅਵਾਰਾਗਰਦ ਟਾਈਪ ਦਾ ਹੁੰਦਾ। ਬਸ ਉਹ ਵਿਹਲਾ ਰਹਿੰਦਾ, ਜਿੰਮ ਜਾਣਾ, ਦੋਸਤਾਂ ਨਾਲ ਇੱਧਰ ਉੱਧਰ ਤੁਰੇ ਫਿਰਨਾ ਉਹਦਾ ਕੰਮ ਹੁੰਦਾ। ਜਿਹੜੀ ਕਾਜਲ ਆ, ਉਹਦੀ ਆਪਣੇ ਛੋਟੇ ਬੇਟੇ ਨਾਲ ਘੱਟ ਬਣਦੀ ਆ। ਵੱਡਾ ਬੇਟਾ ਉਹ ਆਪਣੀ ਮਾਂ ਨੂੰ ਕਦੇ ਮਤਰੇਈ ਮਾਂ ਨਹੀਂ ਸਮਝਦਾ, ਪਰ ਛੋਟਾ ਬੇਟਾ ਇਹ ਸਮਝਦਾ, ਆਪਣੇ ਪਾਪਾ ਨੂੰ ਕਹਿੰਦਾ ਕਿ ਤੁਸੀਂ ਦੂਸਰੀ ਸ਼ਾਦੀ ਕਰਕੇ ਮੇਰੀ ਮਾਂ ਨਾਲ ਧੋਖਾ ਕੀਤਾ। ਇਸ ਕਰਕੇ ਜਿਹੜਾ ਨੀਰਜ ਦਾ ਛੋਟਾ ਬੇਟਾ, ਉਹ ਆਪਣੀ ਮੰਮੀ ਮਤਰੇਈ ਮਾਂ ਕਾਜਲ ਨੂੰ ਜ਼ਿਆਦਾ ਪਸੰਦ ਨਹੀਂ ਕਰਦਾ। ਤੇ ਹੌਲੀ ਹੌਲੀ ਸਮਾਂ ਲੰਘਦਾ ਹਨਾ, ਜਿਹੜਾ ਨੀਰਜ ਹੁੰਦਾ ਉਹ ਆਪਣੀ ਡਿਊਟੀ ਤੋਂ ਰਿਟਾਇਰ ਹੋ ਜਾਂਦਾ ਤੇ ਉਹਦਾ ਇੱਕ ਬੇਟਾ ਸੈੱਟ ਹੁੰਦਾ ਤੇ ਛੋਟੇ ਦਾ ਉਹ ਵਿਆਹ ਕਰਨ ਦੀ ਸੋਚਦੇ ਆ। ਪਰ ਕਾਜਲ ਕਹਿੰਦੀ ਵੀ ਤੁਸੀਂ ਇਹਦਾ ਵਿਆਹ ਕਰ ਤਾਂ ਦਿਓਗੇ, ਵੀ ਇਹ ਤਾਂ ਵਿਹਲੜ ਰਹਿੰਦਾ ਗਾ, ਇਹ ਤਾਂ ਇਸ ਤਰ੍ਹਾਂ ਆਪਣੀ ਜਿਹੜੀ ਸਾਰੀ ਪ੍ਰਾਪਰਟੀ ਆ ਉਹ ਖਤਮ ਕਰ ਦੂਗਾ, ਵੀ ਆਪਾਂ ਇਸ ਤਰ੍ਹਾਂ ਕਿਵੇਂ ਹਨਾ ਗੁਜ਼ਾਰਾ ਕਰਾਂਗੇ। ਜਦੋਂ ਇਹ ਗੱਲ ਨੀਰਜ ਦੇ ਛੋਟੇ ਬੇਟੇ ਨੂੰ ਪਤਾ ਲੱਗਦੀ ਆ ਤਾਂ ਉਹ ਆਪਣੀ ਮਤਰੇਈ ਮਾਂ ਨੂੰ ਹੋਰ ਵੀ ਜ਼ਿਆਦਾ ਨਫ਼ਰਤ ਕਰਦਾ। ਤੇ ਨੀਰਜ ਆ ਜਿਹੜਾ, ਉਹਨੇ ਨਾ ਇੱਕ ਆਪਣਾ ਪਲਾਟ ਵੇਚਿਆ ਹੁੰਦਾ। ਉਹ ਪਲਾਟ ਆ ਜਿਹੜਾ ਕਾਫੀ ਮਹਿੰਗਾ ਵਿਕਿਆ ਹੁੰਦਾ। ਉਹ ਕਹਿੰਦਾ ਕਾਜਲ ਨੂੰ ਕਿ ਆਪਣਾ ਜਿਹੜਾ ਇਹ ਪਲਾਟ ਵਿਕਿਆ, ਵੀ ਇਹਦੇ ਜਿੰਨੇ ਵੀ ਪੈਸੇ ਆਏ ਆ, ਇਹ ਆਪਾਂ ਅੱਧੋ ਅੱਧ ਦੋਨਾਂ ਮੁੰਡਿਆਂ ਦੇ ਨਾਮ ਕਰ ਦਿੰਨੇ ਆ। ਪਰ ਕਾਜਲ ਕਹਿੰਦੀ ਵੀ ਨਹੀਂ, ਦੋਨਾਂ ਮੁੰਡਿਆਂ ਦੇ ਨਾਮ ਨਹੀਂ ਕਰਨੇ, ਇਹਦੇ ਤੁਸੀਂ ਚਾਰ ਹਿੱਸੇ ਕਰੋ, ਇੱਕ ਹਿੱਸਾ ਮੇਰੇ ਨਾਮ, ਇੱਕ ਹਿੱਸਾ ਆਪਣੇ ਨਾਮ ਤੇ ਇੱਕ ਆਪਣੇ ਵੱਡੇ ਬੇਟੇ ਦੇ ਨਾਮ, ਤੇ ਜਿਹੜਾ ਚੌਥਾ ਹਿੱਸਾ ਉਹ ਤਿੰਨਾਂ ਦੇ ਵਿੱਚ ਚਾਰਾਂ 'ਚ ਸਾਂਝਾ ਰੱਖੋ, ਵੀ ਸਾਰਾ ਹਿੱਸਾ ਆਪਾਂ ਛੋਟੇ ਬੇਟੇ ਨੂੰ ਨਹੀਂ ਦੇਵਾਂਗੇ। ਨੀਰਜ ਕਹਿੰਦਾ ਵੀ ਦੇਖ, ਭਾਵੇਂ ਉਹਦੀਆਂ ਆਦਤਾਂ ਜ਼ਿਆਦਾ ਵਧੀਆ ਨਹੀਂ ਹੈਗੀਆਂ, ਪਰ ਉਹਦਾ ਹਿੱਸਾ ਨਹੀਂ ਨਾ ਆਪਾਂ ਰੱਖ ਸਕਦੇ, ਵੀ ਜੇ ਆਪਾਂ ਉਹ ਤੇ ਜ਼ਿੰਮੇਵਾਰੀ ਪਾਵਾਂਗੇ ਉਹ ਫੇਰ ਹੀ ਸੁਧਰੂਗਾ। ਪਰ ਕਾਜਲ ਆ ਜਿਹੜੀ, ਉਹ ਆਪਣੇ ਪਤੀ ਨੂੰ ਕਹਿੰਦੀ ਵੀ ਨਹੀਂ, ਤੁਸੀਂ ਨਾ ਇਸ ਤਰ੍ਹਾਂ ਨਾ ਕਰੋ, ਵੀ ਤੁਸੀਂ ਮੇਰੀ ਗੱਲ ਮੰਨ ਲਓ। ਤੇ ਇਸ ਤਰ੍ਹਾਂ ਉਹਨਾਂ ਦੇ ਵਿੱਚ ਕਾਫੀ ਬਹਿਸ ਹੁੰਦੀ ਆ। ਜਿਹੜੀ ਬਹਿਸ ਉਹ ਇੰਨੀ ਉੱਚੀ ਉੱਚੀ ਹੁੰਦੀ ਆ ਵੀ ਘਰ ਦੇ ਵਿੱਚ ਜਿਹੜਾ ਡਰਾਈਵਰ ਹੁੰਦਾ ਤੇ ਨੌਕਰ ਹੁੰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਨੀਰਜ ਤੇ ਕਾਜਲ ਆ ਜਿਹੜੇ ਉਹ ਆਪਸ ਵਿੱਚ ਲੜ ਰਹੇ ਹੁੰਦੇ ਆ ਕਿਸੇ ਪੈਸਿਆਂ ਪਿੱਛੇ। ਚਲੋ ਜਦੋਂ ਪਲਾਟ ਦਾ ਸੌਦਾ ਹੁੰਦਾ, ਉਹ ਪੈਸੇ ਆ ਜਿਹੜੇ ਨੀਰਜ ਲਿਆ ਕੇ ਘਰੇ ਰੱਖ ਦਿੰਦਾ।
ਉਹਦੇ ਵਿੱਚੋਂ ਕੁਛ ਕੁ ਪੈਸੇ ਆ ਉਹ ਅਲੱਗ ਰੱਖਦਾ ਤੇ ਕੁਛ ਕੁ ਅਲੱਗ ਰੱਖਦਾ, ਇਕੱਠੇ ਨਹੀਂ ਰੱਖਦਾ ਸਾਰੇ ਪੈਸੇ। ਤੇ ਉਹ ਸੋਚਦਾ ਵੀ ਮੈਂ ਆਪਣੇ ਵੱਡੇ ਬੇਟੇ ਨਾਲ ਗੱਲ ਕਰਕੇ ਜਿਹਨੂੰ ਜਿਹਨੂੰ ਦੇਣੇ ਹੋਏ ਉਹਨਾਂ ਦੇ ਅਕਾਊਂਟ ਦੇ ਵਿੱਚ ਰੱਖ ਦੂੰਗਾ। ਨੀਰਜ ਆ ਸੁਬਾਹ ਉੱਠਦਾ ਤੇ ਉੱਠ ਕੇ ਉਹ ਫੁੱਟਬਾਲ ਦਾ ਮੈਚ ਆ ਜਿਹੜਾ ਗਰਾਊਂਡ ਦੇ ਵਿੱਚ ਲਾਉਣ ਜਾਂਦਾ ਹੁੰਦਾ। ਇੱਕ ਡਰਾਈਵਰ ਉਹਨੇ ਆਪਦੇ ਲਈ ਰੱਖਿਆ ਹੋਇਆ ਸੀ ਤੇ ਇੱਕ ਆਪਣੀ ਪਤਨੀ ਲਈ। ਜੇ ਉਹਦੀ ਪਤਨੀ ਨੇ ਕਿਤੇ ਜਾਣਾ ਹੁੰਦਾ ਸੀ ਤਾਂ ਉਹ ਡਰਾਈਵਰ ਨੂੰ ਫੋਨ ਕਰਕੇ ਬੁਲਾ ਲੈਂਦੀ ਸੀਗੀ। ਤੇ ਜਿਹੜਾ ਉਹਨਾਂ ਦਾ ਨੀਰਜ ਨੂੰ ਲੈ ਕੇ ਗਿਆ ਸੀ ਡਰਾਈਵਰ, ਉਹ ਡਰਾਈਵਰ ਉਹਨਾਂ ਦਾ ਪੱਕਾ ਡਰਾਈਵਰ ਹੁੰਦਾ। ਡਰਾਈਵਰ ਆ ਜਿਹੜਾ ਸੁਬਾਹ ਸੱਤ ਵਜੇ ਆਉਂਦਾ ਤੇ ਅੱਠ ਵਜੇ ਉਹਨਾਂ ਦੇ ਘਰ ਦੀ ਜਿਹੜੀ ਕੰਮ ਵਾਲੀ ਆ, ਰਸੋਈ ਦਾ ਕੰਮ ਕਰਦੀ ਆ, ਸਫਾਈਆਂ ਦਾ ਕੰਮ ਕਰਦੀ ਆ, ਉਹ ਆਉਂਦੀ ਹੁੰਦੀ ਆ। ਜਦੋਂ ਸੁਬਾਹ ਨੀਰਜ ਉੱਠ ਕੇ ਆਪਣੇ ਡਰਾਈਵਰ ਨੂੰ ਕਹਿੰਦਾ ਵੀ ਚਲੋ ਗਰਾਊਂਡ ਚੱਲੀਏ, ਉਹ ਗੱਡੀ ਤੇ ਉਹਦੇ ਨਾਲ ਗਰਾਊਂਡ ਚਲਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਨੀਰਜ ਦਾ ਛੋਟਾ ਬੇਟਾ ਹੁੰਦਾ ਉਹ ਬਾਹਰ ਨਿਕਲ ਜਾਂਦਾ ਬਾਈਕ ਲੈ ਕੇ, ਉਹ ਜਿੰਮ ਜਾਂਦਾ। ਤੇ ਜਿਹੜੀ ਕਾਜਲ ਆ ਉਹ ਘਰੇ ਹੁੰਦੀ ਆ। ਜਦੋਂ ਵੀ ਘਰ ਦੇ ਵਿੱਚ ਕੋਈ ਆਉਂਦਾ ਤਾਂ ਉਹਨਾਂ ਦਾ ਜਿਹੜਾ ਗੇਟ ਸੀ ਉਹ ਕੈਂਚੀ ਗੇਟ ਲੱਗਿਆ ਹੋਇਆ ਸੀ। ਕਾਜਲ ਕਿਸੇ ਵੀ ਅਨਨੋਨ ਬੰਦੇ ਨੂੰ ਦਰਵਾਜ਼ਾ ਨਹੀਂ ਖੋਲ੍ਹਦੀ ਹੁੰਦੀ, ਕਿਉਂਕਿ ਉਹਨੂੰ ਮਤਲਬ ਇਸ ਗੱਲ ਦਾ ਡਰ ਹੁੰਦਾ ਸੀ ਹਨਾ ਵੀ ਸਾਡੇ ਹੁਣ ਪੈਸਾ ਵਾਹਵਾ ਗਾ, ਵੀ ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਵਾਰਦਾਤ ਕਰ ਸਕਦਾ। ਉਹ ਸਿਰਫ ਉਹਨੂੰ ਹੀ ਦਰਵਾਜ਼ਾ ਖੋਲ੍ਹਦੀ ਸੀ ਜਿਹਨੂੰ ਉਹ ਚੰਗੀ ਤਰ੍ਹਾਂ ਜਾਣਦੀ ਹੁੰਦੀ ਸੀ। ਉਸ ਦਿਨ ਕਾਜਲ ਆ ਜਿਹੜੀ ਆਪਣੇ ਘਰ ਦੇ ਅੰਦਰ ਹੁੰਦੀ ਆ, ਨੌਕਰਾਣੀ ਆ ਜਿਹੜੀ ਉਹ ਹਜੇ ਨਹੀਂ ਆਈ ਹੁੰਦੀ। ਸੱਤ ਵਜੇ ਨੀਰਜ ਆ ਜਿਹੜਾ ਆਪਣੇ ਡਰਾਈਵਰ ਨੂੰ ਲੈ ਕੇ ਗਰਾਊਂਡ ਚਲਿਆ ਜਾਂਦਾ। ਸੱਤ ਵੱਜ ਕੇ ਦਸ ਮਿੰਟ ਤੇ ਉਹਨਾਂ ਦਾ ਬੇਟਾ ਵੀ ਬਾਈਕ ਲੈ ਕੇ ਘਰੋਂ ਚਲਿਆ ਜਾਂਦਾ। ਘਰ ਦੇ ਵਿੱਚ ਹੁਣ ਜਿਹੜੀ ਇਕੱਲੀ ਕਾਜਲ ਹੁੰਦੀ ਆ। ਸਵਾ ਕੁ ਸੱਤ ਵਜੇ ਉਹਨਾਂ ਦੇ ਗੇਟ ਦੇ ਵਿੱਚ ਸਕੂਟਰੀ ਤੇ ਦੋ ਬੰਦੇ ਆਉਂਦੇ ਆ। ਉਹਨਾਂ ਦੋਨਾਂ ਦੇ ਹੈਲਮਟ ਪਾਏ ਹੁੰਦੇ ਆ। ਨੀਲੇ ਰੰਗ ਦੀ ਸਕੂਟਰੀ ਹੁੰਦੀ ਆ ਤੇ ਉਹਨਾਂ ਡੋਰ ਬੈਲ ਵਜਾਉਂਦੇ ਆ। ਜਦੋਂ ਡੋਰ ਬੈਲ ਵਜਾਉਂਦੇ ਆ ਤਾਂ ਕੈਂਚੀ ਗੇਟ ਵਿੱਚ ਦੀ ਵੇਖ ਕੇ ਕਾਜਲ ਆ ਜਿਹੜੀ ਉਹ ਦਰਵਾਜ਼ਾ ਖੋਲ੍ਹ ਦਿੰਦੀ ਆ। ਦਰਵਾਜ਼ਾ ਖੋਲ੍ਹ ਕੇ ਜਦੋਂ ਉਹ ਅੰਦਰ ਜਾਣ ਲੱਗਦੀ ਆ ਤਾਂ ਉਹ ਜਿਹੜੇ ਬਾਈਕ ਤੇ ਮੁੰਡੇ ਹੁੰਦੇ ਆ ਉਹ ਅੰਦਰ ਜਾਂਦੇ ਆ ਤੇ ਅੰਦਰ ਜਾਂਦਿਆਂ ਹੀ ਉਹ ਕਾਜਲ ਤੇ ਹਮਲਾ ਕਰਦੇ ਆ ਤੇ ਉਹਨੂੰ ਉੱਥੇ ਹੀ ਮਾਰ ਦਿੰਦੇ ਆ। ਉਹਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ ਤੇ ਉਹਦੀ ਉੱਥੇ ਮੌਤ ਹੋ ਜਾਂਦੀ ਆ। ਉਹਨੂੰ ਮਾਰਨ ਤੋਂ ਬਾਅਦ ਉਹ ਦੋਨੋਂ ਜਿਹੜੇ ਹੁੰਦੇ ਆ ਮੁੰਡੇ ਉਹਦੀ ਲਾਸ਼ ਆ ਜਿਹੜੀ ਬਾਥਰੂਮ ਦੇ ਵਿੱਚ ਲੈ ਜਾਂਦੇ ਆ ਤੇ ਉਹਦੀ ਲਾਸ਼ ਨੂੰ ਬਾਥਰੂਮ ਦੇ ਵਿੱਚ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਆ, ਉਹਨੂੰ ਟੂਟੀ ਥੱਲੇ ਕਰਕੇ ਪਾਣੀ ਛੱਡ ਦਿੰਦੇ ਆ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਸਾਡੇ ਫਿੰਗਰਪ੍ਰਿੰਟ ਆ ਜਿਹੜੇ ਲਾਸ਼ ਤੇ ਰਹਿ ਨਾ ਜਾਣ। ਤੇ ਉਸ ਤੋਂ ਬਾਅਦ ਉਹ ਸਾਰੇ ਘਰ ਦੀ ਸਫਾਈ ਕਰਦੇ ਆ। ਫਿਰ ਉਹ ਅਲਮਾਰੀ ਖੋਲ੍ਹਦੇ ਆ। ਅਲਮਾਰੀ ਖੋਲ੍ਹ ਕੇ ਜਿਹੜਾ ਕੈਸ਼ ਤੇ ਸੋਨਾ ਪਿਆ ਹੁੰਦਾ ਉਹ ਚੱਕਦੇ ਆ। ਸਾਰਾ ਕੁਝ ਲੁੱਟ-ਪੱਟ ਕਰਨ ਤੋਂ ਬਾਅਦ ਕੱਪੜੇ ਆ ਜਿਹੜੇ ਖਿਲਾਰ ਕੇ ਸੁੱਟ ਦਿੰਦੇ ਆ ਤੇ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਸੀ ਉਹਦੀ ਜਿਹੜੀ ਡੀ ਵੀ ਆਰ ਹੁੰਦੇ ਆ ਉਹਨੂੰ ਪੱਟ ਕੇ ਉਹ ਆਪਣੇ ਨਾਲ ਲੈ ਜਾਂਦੇ ਆ। ਜਦੋਂ ਉਹ ਇੰਨਾ ਸਾਰਾ ਕੰਮ ਆ, ਉਹ ਇੰਨੀ ਵਾਰਦਾਤ ਆ ਅੱਧੇ ਘੰਟੇ ਦੇ ਵਿੱਚ ਕਰਕੇ ਚਲੇ ਜਾਂਦੇ ਆ।
ਅੱਠ ਵਜੇ ਜਦੋਂ ਨੌਕਰਾਣੀ ਆ ਜਿਹੜੀ ਉਹਨੇ ਆਉਣਾ ਹੁੰਦਾ, ਪਰ ਉਸ ਦਿਨ ਨੌਕਰਾਣੀ ਨਹੀਂ ਆਉਂਦੀ। ਸਵਾ ਕੁ ਅੱਠ ਵਜੇ ਨੀਰਜ ਜਦੋਂ ਗਰਾਊਂਡ ਤੋਂ ਵਾਪਸ ਆਉਂਦਾ ਤਾਂ ਉਹ ਵੇਖਦਾ ਵੀ ਘਰ ਦਾ ਦਰਵਾਜ਼ਾ ਜਿਹੜਾ ਖੁੱਲ੍ਹਿਆ ਹੁੰਦਾ। ਉਹ ਸੋਚਦਾ ਵੀ ਪਹਿਲਾਂ ਤਾਂ ਕਦੇ ਵੀ ਕਾਜਲ ਹਨਾ ਘਰ ਦਾ ਦਰਵਾਜ਼ਾ ਖੁੱਲ੍ਹਾ ਨਹੀਂ ਰੱਖਦੀ ਗੀ, ਵੀ ਅੱਜ ਦਰਵਾਜ਼ਾ ਖੁੱਲ੍ਹਾ ਕਿਉਂ ਪਿਆ? ਜਦੋਂ ਉਹ ਅੰਦਰ ਜਾਂਦਾ ਘਰ ਦੇ ਵਿੱਚ, ਵੇਖਦਾ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਤਾਂ ਉਹ ਘਬਰਾ ਜਾਂਦਾ। ਉਹ ਆਪਣੇ ਡਰਾਈਵਰ ਨੂੰ ਆਵਾਜ਼ ਮਾਰਦਾ ਹਨਾ, ਡਰਾਈਵਰ ਉਹਨੂੰ ਗੱਡੀ ਤੋਂ ਬਾਹਰ ਉਤਾਰ ਕੇ ਗੱਡੀ ਸਾਈਡ ਤੇ ਲਾਉਣ ਗਿਆ ਸੀ। ਰੌਲਾ ਪਾਉਣਾ ਸ਼ੁਰੂ ਕਰਦਾ, ਉਹ ਵੇਖਦਾ ਤੇ ਉਹ ਕਾਜਲ ਕਾਜਲ ਕਰਕੇ ਆਵਾਜ਼ ਮਾਰਦਾ, ਉਹਨੂੰ ਕਿਤੇ ਕਾਜਲ ਨਹੀਂ ਦਿਸਦੀ। ਤੇ ਫਿਰ ਉਹ ਆਪਣੀ ਨੌਕਰਾਣੀ ਨੂੰ ਆਵਾਜ਼ ਮਾਰਦਾ, ਨੌਕਰਾਣੀ ਵੀ ਕਿਤੇ ਨਹੀਂ ਬੋਲਦੀ। ਤੇ ਉਹ ਸਾਰੇ ਘਰ ਦੇ ਵਿੱਚ ਭੱਜਦਾ ਹਨਾ, ਤੇ ਕਾਜਲ ਦੀ ਜਿਹੜੀ ਲਾਸ਼ ਆ ਉਹ ਬਾਥਰੂਮ ਦੇ ਵਿੱਚ ਪਈ ਹੁੰਦੀ ਆ। ਇਹ ਵੇਖ ਕੇ ਨੀਰਜ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਆ ਤੇ ਉਹ ਡਰਾਈਵਰ ਨੂੰ ਕਹਿੰਦਾ ਕਿ ਪੁਲਿਸ ਨੂੰ ਸੂਚਿਤ ਕਰ। ਪੁਲਿਸ ਆ ਜਿਹੜੀ ਉਹ ਆ ਜਾਂਦੀ ਆ ਮੌਕੇ ਤੇ, ਸਾਰੀਆਂ ਚੀਜ਼ਾਂ ਦੀ ਜਿਹੜੀ ਛਾਣਬੀਣ ਕੀਤੀ ਜਾਂਦੀ ਆ। ਇਹ ਜਿਹੜਾ ਕੇਸ ਸੀ ਇੱਕ ਮਰਡਰ ਤੇ ਚੋਰੀ ਦਾ ਕੇਸ ਸੀ, ਕਿਉਂਕਿ ਜਿੰਨਾ ਵੀ ਘਰ ਦੇ ਵਿੱਚ ਕੈਸ਼ ਤੇ ਗਹਿਣੇ ਪਏ ਸੀ ਉਹ ਸਾਰੇ ਚੋਰੀ ਹੋ ਚੁੱਕੇ ਹੁੰਦੇ ਆ। ਪਹਿਲੀ ਗੱਲ ਤੇ ਪੁਲਿਸ ਆ ਜਿਹੜੀ ਉਹ ਇਹ ਸੋਚਦੀ ਆ ਵੀ ਕੋਈ ਲੁੱਟ-ਪੱਟ ਕਰਨ ਦੇ ਤਰੀਕੇ ਨਾਲ ਆਇਆ ਤੇ ਲੁੱਟ ਕਰਕੇ ਤੇ ਕਤਲ ਕਰਕੇ ਚਲਿਆ ਗਿਆ। ਚਲੋ ਇਨਵੈਸਟੀਗੇਸ਼ਨ ਆ ਜਿਹੜੀ ਉਹ ਸ਼ੁਰੂ ਹੁੰਦੀ ਆ। ਨੀਰਜ ਆਪਣੇ ਛੋਟੇ ਬੇਟੇ ਨੂੰ ਫੋਨ ਕਰਦਾ ਤੇ ਉਹਨੂੰ ਪੁੱਛਦਾ ਕਿ ਤੂੰ ਕਿੱਥੇ ਆ? ਉਹ ਕਹਿੰਦਾ ਵੀ ਮੈਂ ਤਾਂ ਜਿੰਮ ਗਿਆ ਗਾ। ਤੇ ਉਹਨੂੰ ਕਹਿੰਦਾ ਵੀ ਛੇਤੀ ਘਰੇ ਆ ਜਾ, ਵੀ ਘਰੇ ਆਪਣੇ ਵੱਡੀ ਵਾਰਦਾਤ ਹੋ ਗਈ। ਚਲੋ ਨੀਰਜ ਦਾ ਛੋਟਾ ਬੇਟਾ ਵੀ ਆ ਜਾਂਦਾ। ਘਰ ਦੇ ਵਿੱਚ ਰੌਣਕ ਲਾਉਣ ਪੈ ਜਾਂਦਾ। ਭਾਵੇਂ ਨੀਰਜ ਦਾ ਛੋਟਾ ਬੇਟਾ ਆਪਣੀ ਮੰਮੀ ਨੂੰ ਪਸੰਦ ਨਹੀਂ ਕਰਦਾ ਸੀ, ਪਰ ਫਿਰ ਵੀ ਉਹਨੂੰ ਦੁੱਖ ਤਾਂ ਹੁੰਦਾ ਹੀ ਆ ਹਨਾ, ਇੱਕ ਘਰ ਦੇ ਮੈਂਬਰ ਦੀ ਇਸ ਤਰ੍ਹਾਂ ਹੱਤਿਆ ਹੋ ਜਾਣਾ ਤੇ ਘਰ ਦੇ ਵਿੱਚ ਵੱਡੀ ਚੋਰੀ ਹੋ ਜਾਣਾ। ਪੁਲਿਸ ਆ ਜਿਹੜੀ ਉਹ ਛਾਣਬੀਣ ਸ਼ੁਰੂ ਕਰਦੀ ਆ ਤੇ ਜਿਹੜੇ ਕੈਮਰੇ ਆ ਉਹ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਪਤਾ ਲੱਗਦਾ ਵੀ ਜਿਹੜੇ ਆਏ ਸੀ ਲੁਟੇਰੇ ਉਹ ਡੀ ਵੀ ਆਰ ਵੀ ਲੈ ਗਏ। ਤੇ ਇਹ ਜਿਹੜਾ ਇਲਾਕਾ ਹੁੰਦਾ ਵਧੀਆ ਇਲਾਕਾ ਹੁੰਦਾ, ਵੱਡੇ ਵੱਡੇ ਘਰਾਣਿਆਂ ਦੇ ਲੋਕ ਇੱਥੇ ਰਹਿੰਦੇ ਆ ਤੇ ਇਸ ਕਰਕੇ ਹਰੇਕ ਘਰ ਦੇ ਅੱਗੇ ਕੈਮਰਾ ਲੱਗਿਆ ਹੁੰਦਾ। ਜਿਹੜਾ ਉਹਨਾਂ ਦੇ ਗੁਆਂਢੀਆਂ ਦੇ ਘਰ ਕੈਮਰਾ ਲੱਗਿਆ ਸੀ ਗੇਟ ਤੇ, ਉਹਦੇ ਵਿੱਚੋਂ ਪਤਾ ਲੱਗਦਾ ਵੀ ਦੋ ਮੁੰਡੇ ਆਏ ਆ ਨੀਲੀ ਸਕੂਟਰੀ ਤੇ, ਸਕੂਟਰੀ ਦਾ ਨੰਬਰ ਆ ਜਿਹੜਾ ਉਹ ਹੁੰਦਾ ਨਹੀਂ ਤੇ ਉਹਨਾਂ ਦੇ ਹੈਲਮਟ ਪਹਿਨੇ ਹੁੰਦੇ ਆ। ਇੱਕ ਵਾਰੀ ਤਾਂ ਨੀਰਜ ਨੂੰ ਇਹ ਲੱਗਦਾ ਵੀ ਕਿਤੇ ਮੇਰੇ ਛੋਟੇ ਬੇਟੇ ਨੇ ਤਾਂ ਨਹੀਂ ਇਹ ਵਾਰਦਾਤ ਕੀਤੀ, ਪਰ ਉਹ ਪੁਲਿਸ ਨੂੰ ਕੁਝ ਨਹੀਂ ਦੱਸਦਾ। ਉਹਨੂੰ ਹੁੰਦਾ ਵੀ ਪੁਲਿਸ ਨੂੰ ਆਪੇ ਹਨਾ ਇਨਵੈਸਟੀਗੇਸ਼ਨ ਕਰਨ ਦਿਓ। ਚਲੋ ਪੁਲਿਸ ਆ ਜਿਹੜੀ ਉਹ ਉੱਥੋਂ ਸ਼ੁਰੂ ਕਰਦੀ ਆ, ਜਿੱਥੇ ਜਿੱਥੇ ਸਕੂਟਰੀ ਜਾਂਦੀ ਆ ਮੇਨ ਰੋਡ ਤੇ ਜਿੰਨੇ ਵੀ ਕੈਮਰੇ ਹੁੰਦੇ ਆ ਉਹ ਸਾਰੇ ਚੈੱਕ ਕਰਦੀ ਆ। ਨੀਰਜ ਦੇ ਘਰ ਤੋਂ ਲੈ ਕੇ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਤੱਕ ਢਾਈ ਸੌ ਕੈਮਰੇ ਆ ਪੁਲਿਸ ਚੈੱਕ ਕਰ ਦਿੰਦੀ ਆ। ਉਹ ਸਕੂਟਰੀ ਆ ਜਿਹੜੀ ਜਿੱਥੇ ਜਿੱਥੇ ਜਾਂਦੀ ਆ ਉੱਥੇ ਉੱਥੇ ਪੁਲਿਸ ਆ ਜਿਹੜੀ ਕੈਮਰੇ ਚੈੱਕ ਕਰਦੀ ਜਾਂਦੀ ਆ। ਜਿਹੜੇ ਉਹ ਦੋਨੋਂ ਮੁੰਡੇ ਹੁੰਦੇ ਆ ਉਹ ਰਾਹ ਦੇ ਵਿੱਚ ਦੋ ਤਿੰਨ ਵਾਰ ਆਪਣੇ ਕੱਪੜੇ ਚੇਂਜ ਕਰਦੇ ਆ। ਸਕੂਟਰੀ ਦਾ ਨੰਬਰ ਨਾ ਹੋਣ ਕਰਕੇ ਪੁਲਿਸ ਆ ਜਿਹੜੀ ਇਸ ਗੱਲ ਤੱਕ ਨਹੀਂ ਪਹੁੰਚ ਸਕਦੀ ਵੀ ਕਾਤਲ ਕੌਣ ਹੋ ਸਕਦੇ ਆ। ਪਰ ਅੱਗੇ ਜਾ ਕੇ ਪੁਲਿਸ ਆ ਜਿਹੜੀ ਜਿੱਥੇ ਸਕੂਟਰੀ ਰੁਕਦੀ ਆ ਉਦੋਂ ਬਾਅਦ ਵਾਲੇ ਕੈਮਰੇ ਚੈੱਕ ਕਰਦੀ ਆ ਤਾਂ ਉਹ ਸਕੂਟਰੀ ਅੱਗੇ ਤੱਕ ਨਹੀਂ ਗਈ ਹੁੰਦੀ। ਤੇ ਨੀਰਜ ਦੇ ਘਰ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਦਾ ਜਿਹੜਾ ਇਲਾਕਾ ਹੁੰਦਾ। ਫਿਰ ਪੁਲਿਸ ਨੀਰਜ ਨੂੰ ਪੁੱਛਦੀ ਹੈ ਕਿ ਤੁਹਾਡਾ ਕੋਈ ਨੋਨ ਜਾਂ ਤੁਹਾਡਾ ਕੋਈ ਦੂਰ ਦਾ ਰਿਸ਼ਤੇਦਾਰ ਜਾਂ ਕੋਈ ਤੁਹਾਡਾ ਦੁਸ਼ਮਣ ਇਸ ਇਲਾਕੇ ਦੇ ਵਿੱਚ ਰਹਿੰਦਾ, ਕਿਉਂਕਿ ਉਹ ਸਕੂਟਰੀ ਹੈ ਜਿਹੜੀ ਇੱਥੋਂ ਜਾ ਕੇ ਗਾਇਬ ਹੋ ਗਈ, ਉਸ ਤੋਂ ਬਾਅਦ ਸਕੂਟਰੀ ਹੈ ਜਿਹੜੀ ਉਹ ਸਾਨੂੰ ਕਿਤੇ ਵੀ ਦਿਖਾਈ ਨਹੀਂ ਦਿੱਤੀ। ਤਾਂ ਨੀਰਜ ਆ ਜਿਹੜਾ ਪੁਲਿਸ ਨੂੰ ਦੱਸਦਾ ਕਿ ਮੇਰਾ ਜਿਹੜਾ ਮੇਰੀ ਪਤਨੀ ਦਾ ਡਰਾਈਵਰ ਆ ਉਹ ਇੱਥੇ ਰਹਿੰਦਾ, ਵੀ ਉਹ ਡਰਾਈਵਰ ਆ ਜਿਹੜਾ ਸਾਡਾ ਬਹੁਤ ਪੁਰਾਣਾ ਡਰਾਈਵਰ ਆ ਤੇ ਵਫਾਦਾਰ ਆ, ਵੀ ਜਦੋਂ ਵੀ ਮੇਰੀ ਪਤਨੀ ਨੇ ਕਿਤੇ ਜਾਣਾ ਹੁੰਦਾ ਉਦੋਂ ਬੁਲਾਉਂਦੀ ਹੁੰਦੀ ਸੀ, ਵੀ ਰੋਜ਼ ਅਸੀਂ ਨਹੀਂ ਬੁਲਾਉਂਦੇ ਸੀ। ਪੁਲਿਸ ਆ ਜਿਹੜੀ ਉਹ ਡਰਾਈਵਰ ਦੇ ਘਰ ਛਾਪਾ ਮਾਰਦੀ ਆ। ਡਰਾਈਵਰ ਘਰੇ ਆਰਾਮ ਨਾਲ ਸੁੱਤਾ ਪਿਆ ਹੁੰਦਾ, ਪੁਲਿਸ ਉਹਨੂੰ ਚੱਕ ਲੈਂਦੀ ਆ। ਪਰ ਨੀਰਜ ਕਹਿੰਦਾ ਵੀ ਮੇਰਾ ਡਰਾਈਵਰ ਵਫਾਦਾਰ ਆ, ਵੀ ਉਹ ਇਸ ਤਰ੍ਹਾਂ ਨਹੀਂ ਕਰ ਸਕਦਾ। ਪੁਲਿਸ ਕਹਿੰਦੀ ਵੀ ਤੁਸੀਂ ਸਾਡੇ ਮਾਮਲੇ ਦੇ ਵਿੱਚ ਦਖਲ ਨਾ ਦਿਓ, ਵੀ ਸਾਨੂੰ ਇਨਵੈਸਟੀਗੇਸ਼ਨ ਕਰਨ ਦਿਓ। ਡਰਾਈਵਰ ਨੂੰ ਥਾਣੇ ਲਿਜਾਇਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਆ। ਪਹਿਲਾਂ ਤਾਂ ਡਰਾਈਵਰ ਮੰਨਦਾ ਨਹੀਂ ਹੈਗਾ, ਪਰ ਜਦੋਂ ਪੁਲਿਸ ਸਖਤੀ ਨਾਲ ਪੁੱਛਗਿੱਛ ਕਰਦੀ ਆ ਤਾਂ ਡਰਾਈਵਰ ਮੰਨਦਾ ਕਿ ਹਾਂ, ਵੀ ਜਦੋਂ ਸਾਹਿਬ ਤੇ ਮੈਡਮ ਜੀ ਲੜ ਰਹੇ ਸੀ ਸਾਨੂੰ ਪਤਾ ਲੱਗ ਗਿਆ ਸੀ ਵੀ ਘਰ ਦੇ ਵਿੱਚ ਪੈਸੇ ਆ, ਤੇ ਮੈਡਮ ਦਾ ਕਤਲ ਕਰਕੇ ਤੇ ਚੋਰੀ ਕਰਨ ਦਾ ਜਿਹੜਾ ਪਲਾਨ ਸੀ ਉਹ ਮੇਰਾ ਤੇ ਨੀਰਜ ਸਰ ਦੇ ਡਰਾਈਵਰ ਦੋਨਾਂ ਦਾ ਸੀ ਸਾਡਾ, ਤੇ ਸਾਨੂੰ ਇਹ ਸੀ ਵੀ ਜਿਹੜਾ ਚੋਰੀ ਦਾ ਸ਼ੱਕ ਆ ਉਹ ਨੀਰਜ ਸਰ ਦੇ ਛੋਟੇ ਬੇਟੇ ਦੇ ਨਾਮ ਜਾਊਗਾ, ਕਿਉਂਕਿ ਉਹਦੀਆਂ ਆਦਤਾਂ ਜ਼ਿਆਦਾ ਵਧੀਆ ਨਹੀਂ ਸੀ, ਵੀ ਅਸੀਂ ਇਸ ਮਰਡਰ ਨੂੰ ਇਸ ਤਰ੍ਹਾਂ ਪਲਾਨ ਕੀਤਾ ਸੀ ਵੀ ਜਿਹੜਾ ਸ਼ੱਕ ਆ ਉਹ ਛੋਟੇ ਬੇਟੇ ਤੇ ਜਾਵੇ ਤੇ ਅਸੀਂ ਬਚ ਜਾਈਏ। ਪਰ ਕਹਿੰਦੇ ਹੁੰਦੇ ਆ ਵੀ ਮਾੜਾ ਕਰਨ ਵਾਲਾ ਪੁਲਿਸ ਦੀਆਂ ਨਜ਼ਰਾਂ ਤੋਂ ਕਿੰਨਾ ਕੁ ਚਿਰ ਬਚ ਸਕਦਾ। ਉਸ ਡਰਾਈਵਰ ਦੇ ਬਿਆਨਾਂ ਦੇ ਆਧਾਰ ਤੇ ਨੀਰਜ ਦਾ ਡਰਾਈਵਰ ਆ ਜਿਹੜਾ ਉਹ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਪੁਲਿਸ ਨੂੰ ਫਿਰ ਇਹ ਵੀ ਸ਼ੱਕ ਸੀ ਕਿ ਘਰ ਦੀ ਜਿਹੜੀ ਨੌਕਰਾਣੀ ਆ ਉਹ ਵੀ ਇਹਨਾਂ ਦੇ ਨਾਲ ਰਲੀ ਨਾ ਹੋਵੇ, ਕਿਉਂਕਿ ਉਸ ਦਿਨ ਹੀ ਉਹਨੇ ਛੁੱਟੀ ਕਿਉਂ ਲਈ, ਪਹਿਲਾਂ ਤਾਂ ਉਹ ਹਰ ਰੋਜ਼ ਆਉਂਦੀ ਸੀ। ਪੁਲਿਸ ਨੇ ਬਹੁਤੀ ਇਨਵੈਸਟੀਗੇਸ਼ਨ ਕੀਤੀ, ਪੁੱਛਗਿੱਛ ਵੀ ਕੀਤੀ, ਪਰ ਜਿਹੜੇ ਉਹ ਦੋਸ਼ੀ ਹੁੰਦੇ ਆ ਪਹਿਲਾਂ ਤਾਂ ਉਹ ਇਸ ਗੱਲ ਨੂੰ ਇਨਕਾਰ ਹੀ ਕਰਦੇ ਆ ਕਿ ਨੌਕਰਾਣੀ ਸਾਡੇ ਨਾਲ ਨਹੀਂ ਰਲੀ। ਪਰ ਨੀਰਜ ਆ ਜਿਹੜਾ ਉਹ ਵੀ ਸ਼ੱਕ ਕਰਦਾ ਕਿ ਨੌਕਰਾਣੀ ਨੇ ਕਦੇ ਵੀ ਛੁੱਟੀ ਲਈ ਨਹੀਂ ਸੀ, ਸ਼ਾਇਦ ਉਹ ਵੀ ਇਹਨਾਂ ਦੇ ਨਾਲ ਇਹਨਾਂ ਦੇ ਜਿਹੜੇ ਲੁੱਟ ਦੇ ਮਾਮਲੇ 'ਚ ਆ ਜਿਹੜੀ ਸ਼ਾਮਲ ਹੋ ਸਕਦੀ ਆ। ਉਸ ਤੋਂ ਬਾਅਦ ਉਹ ਨੌਕਰਾਣੀ ਕਦੇ ਵੀ ਉਹਨਾਂ ਦੇ ਘਰ ਨਹੀਂ ਆਈ, ਪਰ ਬਿਨਾਂ ਹਨਾ ਕਿਸੇ ਸਬੂਤ ਤੋਂ ਉਹ ਨੌਕਰਾਣੀ ਨੂੰ ਪੁਲਿਸ ਆ ਜਿਹੜੀ ਗ੍ਰਿਫਤਾਰ ਵੀ ਨਹੀਂ ਕਰ ਸਕਦੀ ਸੀ। ਨੌਕਰਾਣੀ ਨੂੰ ਕੰਮ ਤੋਂ ਹਟਾ ਦਿੱਤਾ ਗਿਆ। ਜਦੋਂ ਨੀਰਜ ਦੇ ਵੱਡੇ ਬੇਟੇ ਨੂੰ ਆਪਣੀ ਮਾਂ ਦੇ ਕਤਲ ਦਾ ਤੇ ਲੁੱਟ ਦਾ ਪਤਾ ਲੱਗਦਾ, ਉਹ ਵਾਪਸ ਇੰਡੀਆ ਆਉਂਦਾ। ਇੰਡੀਆ ਆ ਕੇ ਉਹ ਆਪਣੇ ਪਿਤਾ ਨੂੰ ਹੌਸਲਾ ਦਿੰਦਾ ਤੇ ਉਸ ਤੋਂ ਬਾਅਦ ਉਹ ਆਪਣੇ ਪਿਤਾ ਨੂੰ ਆਪਣੇ ਨਾਲ ਬਾਹਰ ਲੈ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਨੀਰਜ ਦਾ ਛੋਟਾ ਬੇਟਾ ਹੁੰਦਾ ਉਹ ਵੀ ਥੋੜ੍ਹਾ ਸੁਧਰ ਜਾਂਦਾ, ਕਿਉਂਕਿ ਇੰਨੀ ਵੱਡੀ ਘਟਨਾ ਹੋ ਜੇ ਤਾਂ ਬੰਦੇ ਨੂੰ ਸ਼ੌਕ ਤਾਂ ਲੱਗਦਾ ਹੀ ਆ। ਫਿਰ ਉਹ ਇੱਧਰ ਆਪਣਾ ਬਿਜ਼ਨਸ ਆ ਜਿਹੜਾ ਉਹ ਸ਼ੁਰੂ ਕਰਦਾ ਤੇ ਬਿਜ਼ਨਸ ਦੇ ਵਿੱਚ ਉਹ ਵਧੀਆ ਤਰੱਕੀ ਕਰਦਾ।
ਭਾਵੇਂ ਕਿ ਨੀਰਜ ਦੀ ਜਿਹੜੀ ਪਹਿਲੀ ਪਤਨੀ, ਦੋਨਾਂ ਬੱਚਿਆਂ ਦੀ ਮਾਂ, ਪਹਿਲਾਂ ਗੁਜ਼ਰ ਚੁੱਕੀ ਸੀ, ਪਰ ਕਾਜਲ ਨੇ ਇਸ ਘਰ ਦੇ ਵਿੱਚ ਇੱਕ ਪਤਨੀ ਹੋਣ ਦਾ ਵਧੀਆ ਫਰਜ਼ ਨਿਭਾਇਆ ਹੁੰਦਾ। ਉਹਨੇ ਭਾਵੇਂ ਕਿ ਛੋਟੇ ਬੇਟੇ ਨਾਲ ਉਹਦੀ ਘੱਟ ਬਣਦੀ ਸੀ, ਪਰ ਫਿਰ ਵੀ ਉਹਨੇ ਕਦੇ ਨਫ਼ਰਤ ਨਹੀਂ ਕੀਤੀ ਸੀ। ਉਹ ਸਿਰਫ ਇਹ ਚਾਹੁੰਦੀ ਸੀ ਕਿ ਸਾਡਾ ਛੋਟਾ ਬੇਟਾ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਵੇ ਤੇ ਕੰਮ ਕਰੇ। ਹੋਰ ਕੋਈ ਉਹਦੇ ਨਾਲ ਰੰਜਿਸ਼ ਹੈ ਨਹੀਂ ਸੀ ਉਹਦੀ। ਉਹ ਚਾਹੁੰਦੀ ਸੀ ਕਿ ਵੱਡੇ ਬੇਟੇ ਦੀ ਤਰ੍ਹਾਂ ਉਹ ਵੀ ਕਾਮਯਾਬ ਹੋਵੇ। ਜੇ ਉਹਨੇ ਇਸ ਤਰ੍ਹਾਂ ਹਨਾ ਦਿਲ ਦੇ ਵਿੱਚ ਕੋਈ ਖਾਰ ਰੱਖਣੀ ਹੁੰਦੀ ਤਾਂ ਉਹ ਆਪਣਾ ਬੱਚਾ ਜ਼ਰੂਰ ਲੈਂਦੀ, ਪਰ ਉਹਨੇ ਆਪਣੀ ਜਿਹੜੀ ਸੌਕਣ ਹੁੰਦੀ ਆ, ਉਹਦੇ ਦੋਨਾਂ ਬੇਟਿਆਂ ਨੂੰ ਅਪਣਾਇਆ ਹੁੰਦਾ ਤੇ ਉਹਨਾਂ ਦੀ ਵਧੀਆ ਪਰਵਰਿਸ਼ ਕੀਤੀ ਹੁੰਦੀ ਆ। ਹਾਂਜੀ ਦੋਸਤੋ, ਤੁਹਾਡੇ ਘਰ ਦੇ ਵਿੱਚ ਰਹਿੰਦਾ ਬਹੁਤ ਪੁਰਾਣਾ ਵਫਾਦਾਰ ਨੌਕਰ ਜਾਂ ਡਰਾਈਵਰ ਵੀ ਤੁਹਾਡੇ ਨਾਲ ਕਦੋਂ ਵਿਸ਼ਵਾਸਘਾਤ ਕਰ ਜਾਵੇ, ਇਹਦਾ ਕੋਈ ਪਤਾ ਨਹੀਂ, ਕਿਉਂਕਿ ਪੈਸਾ ਇੱਕ ਅਜਿਹੀ ਚੀਜ਼ ਆ ਜਿਹੜੀ ਇੱਕ ਮਿੰਟ ਵਿੱਚ ਕਿਸੇ ਬੰਦੇ ਦੇ ਦਿਲ ਵਿੱਚ ਤੁਹਾਡੇ ਪ੍ਰਤੀ ਬੇਈਮਾਨੀ ਆ ਜਿਹੜੀ ਉਹ ਪੈਦਾ ਕਰ ਸਕਦਾ ਹੁੰਦਾ ਗਾ। ਇਸੇ ਕਰਕੇ ਅੱਜ ਕੱਲ੍ਹ ਇਨਸਾਨ ਆ ਜਿਹੜੇ ਉਹ ਘਰ ਦੇ ਵਿੱਚ ਕੁੱਤੇ ਪਾਲਣੇ ਜ਼ਰੂਰੀ ਸਮਝਦੇ ਆ। ਉਹਨਾਂ ਨੂੰ ਇਹ ਲੱਗਦਾ ਵੀ ਇਨਸਾਨਾਂ ਨਾਲੋਂ ਤਾਂ ਕੁੱਤੇ ਹੀ ਚੰਗੇ ਆ, ਕਿਉਂਕਿ ਕੁੱਤੇ ਘੱਟੋ ਘੱਟ ਵਫਾਦਾਰ ਤਾਂ ਹੁੰਦੇ ਆ। ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਜਾਗਰੂਕ ਕਰਨਾ। ਇਹ ਨਹੀਂ ਕਿ ਅਸੀਂ ਆਪਣੇ ਘਰ ਦੇ ਨੌਕਰਾਂ ਤੇ ਜਾਂ ਡਰਾਈਵਰਾਂ ਤੇ ਸ਼ੱਕ ਕਰੀਏ, ਪਰ ਅਲਰਟ ਰਹਿਣਾ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ। ਜਿਸ ਹਿਸਾਬ ਨਾਲ ਘਟਨਾਵਾਂ ਹੁੰਦੀਆਂ ਨੇ ਸਾਡੇ ਆਸੇ-ਪਾਸੇ, ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਕਿ ਇਹ ਘਟਨਾਵਾਂ ਮੁੰਬਈ, ਦਿੱਲੀ ਜਾਂ ਕਲਕੱਤੇ ਵਰਗੇ ਵੱਡੇ ਮਹਾਨਗਰਾਂ ਵਿੱਚ ਹੁੰਦੀਆਂ ਨੇ, ਪਰ ਹੁਣ ਪੰਜਾਬ ਦੇ ਵਿੱਚ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ। ਸੋ ਕੇਅਰਫੁੱਲ, ਅਲਰਟ ਰਹੋ, ਵਿਸ਼ਵਾਸ ਕਰੋ ਪਰ ਅੰਧ ਵਿਸ਼ਵਾਸ ਨਾ ਕਰੋ, ਅੰਨਾ ਵਿਸ਼ਵਾਸ ਨਾ ਕਰੋ ਕਿ ਅਗਲਾ ਤੁਹਾਡੇ ਵਿਸ਼ਵਾਸ ਦੇ ਸਿਰ ਤੇ ਤੁਹਾਡੀ ਪਿੱਠ ਦੇ ਵਿੱਚ ਛੁਰਾ ਘੋਪ ਦੇਵੇ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।